ਬਾਬਾ ਜੀ, ਮੈਨੂੰ ਪਾਸ ਕਰਾ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਹੋ ਸਾਰੇ?
ਕਿਵੇਂ ਹੋ ਸਾਰੇ?
ਸੋ ਅੱਜ ਆਪਾਂ ਚੱਲੇ ਆਂ ਅਯਾਨ ਦਾ ਰਿਜ਼ਲਟ ਲੈਣ, ਠੀਕ ਹੈ? ਅਯਾਨ ਕਹਿੰਦਾ ਮੈਂ ਪਾਸ ਹੋ ਜਾਊਂਗਾ। ਦੱਸੋ ਵੀ ਪਾਸ ਹੋ ਜਾਓਗੇ? ਸੋ ਦੋਸਤੋ, ਬਚਪਨ ਦੇ ਵਿੱਚ ਜਿਹੜਾ ਆਪਾਂ ਬੜੇ ਜਦੋਂ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਸੀ ਤਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸਾਂ ਕਰਨੀਆਂ, ਬਾਬਾ ਜੀ ਪੇਪਰ ਵਧੀਆ ਹੋ ਜੇ, ਬਾਬਾ ਜੀ ਮੈਨੂੰ ਪਾਸ ਕਰਾ ਦਿਓ। ਪਤਾ ਨਹੀਂ ਕਿੰਨਾ ਕੁ ਟਾਈਮ ਆਪਾਂ ਐਵੇਂ ਗੁਰਦੁਆਰੇ ਜਾ ਕੇ ਤੇ ਬਾਬੇ ਨੂੰ ਅਰਦਾਸਾਂ ਕਰਦੇ ਹੁੰਦੇ ਸੀ, ਬਾਬਾ ਪ੍ਰਸ਼ਾਦ ਵੰਡਾਂਗੇ ਅਸੀਂ ਤੇ ਸੁੱਖਾਂ ਸੁੱਖ ਕੇ ਵੀ ਸਾਨੂੰ ਪਾਸ ਕਰਾ ਦੇ। ਸਵੇਰੇ ਮੈਥ ਦਾ ਪੇਪਰ ਆ, ਬਾਬਾ ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਪਾਸ ਕਰਾ ਦੇ। ਤਾਂ ਏਦਾਂ ਕਰਦੇ ਆਪਾਂ, ਮਤਲਬ ਕਿੰਨਾ ਜ਼ਿਆਦਾ ਉਹ ਵਧੀਆ ਟਾਈਮ ਸੀਗਾ ਬਚਪਨ ਦੇ ਵਿੱਚ ਜਿਹੜਾ ਆਪਾਂ ਬਿਤਾਇਆ। ਤੇ ਅੱਜ ਦੇ ਟਾਈਮ ਵਿੱਚ ਦੇਖੋ ਵੀ ਅਯਾਨ ਦਾ ਰਿਜ਼ਲਟ ਜਿਹੜਾ ਆਪਾਂ ਲੈਣ ਜਾ ਰਹੇ ਹਾਂ ਦੋਸਤੋ। ਸੋ ਅਯਾਨ ਦੀ ਤਾਂ ਸ਼ੁਰੂਆਤ ਆ, ਹਾਲੇ 1 ਸਾਲ ਹੀ ਹੋਇਆ ਸਕੂਲ ਜਾਂਦਿਆਂ, ਪਰ ਦੇਖਦੇ ਆ ਅੱਗੇ ਜਾ ਕੇ ਵੀ ਇਹਦੇ ਕੀ ਮਤਲਬ ਕਿੰਨਾ ਕੁ ਜਿਹੜਾ ਕੀ ਹੈ ਇਹਨੇ ਹੁਣ ਤੱਕ ਸਿੱਖਿਆ ਤੇ ਪੇਪਰਾਂ ਦੇ ਵਿੱਚ ਕੀ ਕੁਝ ਕਰਕੇ ਆਇਆ ਹੈ। ਸੋ ਆਪਾਂ ਨੂੰ ਬਚਪਨ ਦੀਆਂ ਜਿਹੜੀਆਂ ਗੱਲਾਂ ਦੋਸਤੋ, ਤੁਸੀਂ ਦੱਸਿਓ ਵੀ ਕਿੰਨੇ ਕਿੰਨੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸਾਂ ਕੀਤੀਆਂ ਰਿਜ਼ਲਟ ਦੇ ਲਈ, ਬਾਬਾ ਮੈਨੂੰ ਪਾਸ ਕਰਾ ਦੀਂ, ਮੈਨੂੰ ਕੁਛ ਨਹੀਂ ਆਉਂਦਾ, ਮੈਂ ਪੱਕਾ ਇਸ ਵਾਰ ਫੇਲ ਆ। ਸੋ ਕਿੰਨਾ ਜ਼ਿਆਦਾ ਉਸ ਟਾਈਮ ਹੁੰਦਾ ਸੀ ਹਨਾ, ਜਦੋਂ ਰਿਜ਼ਲਟ ਆਉਣਾ ਤੇ ਉਹ ਹਾਰਟ ਬੀਟ ਜਿਹੀ ਤੇਜ਼ ਹੋਣੀ ਵੀ ਹਾਂ ਕੀ ਬਣੇਗਾ, ਕੀ ਬਣੇਗਾ। ਹਾਲਾਂਕਿ ਆਪਾਂ ਪੜ੍ਹਦੇ ਵੀ ਸੀਗੇ, ਪੇਪਰ ਵੀ ਵਧੀਆ ਹੁੰਦੇ, ਪਰ ਫਿਰ ਵੀ ਉਹ ਡਾਊਟ ਰਹਿੰਦਾ ਸੀ। ਚਲੋ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅਯਾਨ ਦੇ ਸਕੂਲ। ਸੋ ਉਸ ਤੋਂ ਬਾਅਦ, ਰਿਜ਼ਲਟ ਲੈਣ ਤੋਂ ਬਾਅਦ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਦੋਸਤੋ। ਚਲੋ ਜੀ। ਆ ਗਏ ਬਈ ਸਕੂਲ ਆਪਾਂ ਤੇ ਇਹ ਬਾਈ ਆਪਣਾ ਗਾਰਡ। ਹੈਲੋ ਵੀਰੇ, ਕੀ ਹਾਲ ਹੈ?
ਵਧੀਆ ਬ੍ਰੋ।
ਸੋ ਚਲੋ ਅੱਗੇ ਚੱਲਦੇ ਆਂ ਤੇ ਬਾਈ ਅੰਕਲ ਨੂੰ ਹੈਲੋ ਕਰੋ, ਗਾਰਡ ਅੰਕਲ ਨੂੰ। ਹਾਂ।
ਅੱਛਾ, ਰਿਜ਼ਲਟ ਲੈਣਾ ਪੁੱਤਰ?
ਬੋਲ ਦੋ ਹਾਂਜੀ।
ਹਾਂ, ਚਲੋ।
ਠੀਕ ਹੈ, ਚਲੋ ਅੱਗੇ ਚਲੋ।
ਚਲੋ, ਚਲੋ।
ਚੱਲ।
ਬਾਬਾ ਜੀ, ਮੈਨੂੰ ਪਾਸ ਕਰਾ ਦਿਓ।
ਡਰ ਲੱਗ ਰਿਹਾ ਹੈ? ਚੱਲ ਕੋਈ ਗੱਲ ਨਹੀਂ, ਹੋ ਜਾਏਗਾ ਪਾਸ। ਚਲੋ ਚੱਲਦੇ ਆਂ। ਆ ਵੇਖੋ ਵੀ ਅਯਾਨ ਭੱਜ ਭੱਜ ਕੇ ਜਾ ਰਿਹਾ। ਚਲੋ ਆਗੇ ਚਲੋ। ਚਲੋ ਚਲੋ ਅੱਗੇ ਚਲੋ। ਚਲੋ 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 ਚਲੋ।
ਅਯਾਨ ਬਈ ਪਾਸ ਹੋ ਗਿਆ, ਫਸਟ ਡਿਵੀਜ਼ਨ ਮਿਲੀ ਹੈ ਮੁੰਡੇ ਨੂੰ ਤੇ ਬਹੁਤ ਖੁਸ਼ੀ ਹੋਈ। ਧੰਨਵਾਦ ਕਰਦੇ ਹਾਂ ਆਪਾਂ ਟੀਚਰਾਂ ਦਾ ਵੀ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਮਿਹਨਤ ਕਰਕੇ, ਉਹਨਾਂ ਦੀ ਕੇਅਰ ਕਰਕੇ ਉਹਨਾਂ ਨੂੰ ਵਧੀਆ ਪੜ੍ਹਾਉਂਦੇ ਆ। ਸੋ ਅਯਾਨ ਵੀ ਪਾਸ ਹੋ ਗਿਆ। ਸੋ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਬਹੁਤ ਖੁਸ਼ ਆ ਅਯਾਨ।
ਫਸਟ ਟਾਈਮ ਜਿਹੜੀ ਇਹ ਚੀਜ਼ਾਂ ਨੂੰ ਰਿਅਲਾਈਜ਼ ਰੀਅਲ ਲਾਈਫ ਵਿੱਚ ਕਰ ਰਿਹਾ ਮੁੰਡਾ।
ओ यस, मैं फर्स्ट हो गया, मैं दूसरी क्लास में हो गया।
दूसरी क्लास में हो ਦੋਸਤੋ, ਅਯਾਨ ਹੋ ਗਿਆ ਫਸਟ, ਪਾਸ ਹੋ ਗਿਆ ਮੁੰਡਾ ਫਸਟ ਪੋਜੀਸ਼ਨ ਤੇ, ਤੇ ਕੰਗ੍ਰੈਚੁਲੇਸ਼ਨ ਅਯਾਨ।
ओ यस।
ਸੋ ਬਹੁਤ ਖੁਸ਼ ਹੈ ਮੁੰਡਾ ਹੁਣ, ਤੇ ਬਾਕੀ ਖੁਸ਼ੀ ਤਾਂ ਹੁੰਦੀ ਹੈ ਦੋਸਤੋ। ਚਲੋ ਅੱਗੇ ਚੱਲਦੇ ਹਾਂ।
ਮੁੰਡਾ ਪਾਸ ਹੋ ਗਿਆ ਸਾਡਾ ਬਈ, ਵਧਾਈਆਂ ਨੇ ਵੀ ਵਧਾਈਆਂ, ਆ ਜਾ। ਵਧਾਈਆਂ, ਸਾਡਾ ਮੁੰਡਾ ਪਾਸ ਹੋ ਗਿਆ ਅਯਾਨ, ਕੰਗ੍ਰੈਚੁਲੇਸ਼ਨ।
अब कर, मैं पास हो गया, फर्स्ट आया, करके दिखा।
ਇਹ ਫਸਟ ਪੋਜੀਸ਼ਨ ਆਈ ਹੈ।
ऐसे कर दे। ओ यस।
ਯੈਸ ਕਰ ਦੀ, ਯੈਸ।
यस।
ਹਾਂ।
ਆ ਦੇਖੋ ਬਾਈ, ਪੂਰਾ ਖੁਸ਼ ਆ। ਪਿੱਛੇ ਖੜ ਜਾ, ਪਿੱਛੇ, ਅੱਗੇ ਰੋਡ ਤੇ ਨਹੀਂ ਜਾਣਾ। ਪੂਰਾ ਜਿਵੇਂ ਖੁਸ਼ੀ ਹੁੰਦੀ ਹੈ ਨਾ, ਮੁੰਡਾ ਪੂਰਾ ਹੀ ਮਨਾ ਰਿਹਾ ਦੋਸਤੋ। ਸੋ ਫਸਟ ਆਇਆ ਅਯਾਨ, ਬਹੁਤ ਖੁਸ਼ੀ ਹੋਈ ਦੋਸਤੋ। ਸੋ ਇਹੀ ਉਮੀਦਾਂ ਹੁੰਦੀਆਂ ਆਪਾਂ ਸਾਰਿਆਂ ਨੂੰ, ਖੁਦ ਤੋਂ ਵੀ ਤੇ ਆਪਣੇ ਮਾਪਿਆਂ ਨੂੰ ਵੀ ਆਪਣੇ ਤੋਂ। ਸੋ ਆਪਾਂ ਇਹ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਦੋਸਤੋ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਕਿੰਨਾ ਕਿੰਨਾ ਨੇ ਮਤਲਬ ਆਪਾਂ ਕਿਵੇਂ, ਕੀ ਐਕਸਾਈਟਮੈਂਟ ਹੁੰਦੀ ਸੀ, ਕਿੱਦਾਂ ਦੀ ਫੀਲਿੰਗ ਹੁੰਦੀ ਸੀ ਦੋਸਤੋ, ਤੇ ਕਿੰਨਾ ਡਰ ਤੇ ਕਿਹੜੀ ਘਬਰਾਹਟ, ਹਨਾ? ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਦੋਸਤੋ। ਅਯਾਨ ਵੀ ਪਹਿਲਾਂ ਥੋੜਾ ਜਿਹਾ ਡਰ ਰਿਹਾ ਸੀ, ਬਾਕੀ ਹਾਲਾਂਕਿ ਇਹਨਾਂ ਚੀਜ਼ਾਂ ਦਾ ਹਜੇ ਜ਼ਿਆਦਾ ਪਤਾ ਨਹੀਂ, ਪਰ ਫਿਰ ਵੀ ਖੁਸ਼ੀ ਬਹੁਤ ਹੋ ਰਹੀ ਹੈ, ਮੁੰਡਾ ਹੈਪੀ ਹੈਪੀ ਹੈ, ਫਸਟ ਆਇਆ। ਤੇ ਇੱਕ ਵਾਰ ਫਿਰ ਤੋਂ ਕੰਗ੍ਰੈਚੁਲੇਸ਼ਨ ਟੂ ਅਯਾਨ। ਸਿੱਧਾ ਕਰਕੇ ਦਿਖਾਓ ਬਾਬੂ। ਹਾਂ, ਇਹ ਦੇਖੋ ਬਈ, ਇਹ ਆ ਮੁੰਡੇ ਦਾ ਰਿਜ਼ਲਟ ਤੇ ਪ੍ਰਾਈਜ਼ ਮਿਲਿਆ। ਸੋ ਧੰਨਵਾਦ ਸਾਥੀਓ।